ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਨਾਲ ਬਚਨ ਵਿਲਾਸ ਕਰਦੇ ਆਪਾਂ ਅਧਿਆਤਮਿਕਤਾ ਦੇ ਸੰਬੰਧ 'ਚ। ਉਹਦੇ ਸੰਬੰਧ 'ਚ ਇੱਕ ਥੋੜ੍ਹੀ ਜਿਹੀ ਸਮੱਸਿਆ ਹਰ ਇੱਕ ਇਨਸਾਨ ਦੇ ਅੰਦਰ ਪੈਦਾ ਹੁੰਦੀ ਆ। ਸਮੱਸਿਆ ਦਾ ਮੂਲ ਕਾਰਨ ਹੁੰਦਾ Epistemology. ਇਹਦਾ ਮਤਲਬ ਹੁੰਦਾ ਜੋ ਵੀ ਮੈਂ ਬੋਲ ਰਿਹਾ, ਸੁਣਨ ਵਾਲੇ ਦੇ ਅੰਦਰ ਵਿਚਾਰ ਆਉਂਦਾ ਵੀ ਸਾਨੂੰ ਪਤਾ ਕਿਵੇਂ ਲੱਗੇ ਜੋ ਅਸੀਂ ਸੁਣ ਰਹੇ ਹਾਂ ਜਾਂ ਮੈਂ ਉਹਨਾਂ ਨੂੰ ਸੁਣਾ ਰਿਹਾ ਵੀ ਉਹ ਸੱਚ ਹੈ। ਇਹ ਸਮੱਸਿਆ ਜ਼ਿਆਦਾ ਕਰਕੇ ਦਾਰਸ਼ਨਿਕ ਵਿਚਾਰਕਾਂ ਦੇ ਵਿੱਚ ਵੱਧ ਹੁੰਦੀ ਹੈ, ਕਿਉਂਕਿ ਉਹਨਾਂ ਨੇ ਬਹੁਤ ਸਾਰੀ ਫਿਲਾਸਫੀ ਨੂੰ ਪੜ੍ਹ ਰੱਖਿਆ ਹੁੰਦਾ, ਬਹੁਤ ਸਾਰੇ ਰੱਬ ਦੇ ਸੰਬੰਧ 'ਚ ਵਿਗਿਆਨਿਕ ਐਂਗਲਾਂ ਤੋਂ ਦੇਖਿਆ ਹੁੰਦਾ, ਮੈਥਮੈਟੀਕਲ ਐਂਗਲਾਂ ਤੋਂ ਦੇਖਿਆ ਹੁੰਦਾ ਅਤੇ ਅਧਿਆਤਮਿਕਤਾ ਦੇ ਐਂਗਲਾਂ ਤੋਂ ਦੇਖਿਆ ਹੁੰਦਾ। ਇਸ ਕਰਕੇ ਕਈ ਗੱਲਾਂ ਡਾਈਜੈਸਟ ਨਹੀਂ ਹੁੰਦੀਆਂ, ਕਿਉਂਕਿ ਰੱਬ ਨੂੰ ਵੀ ਅੱਜ ਤੱਕ ਕਿਸੇ ਨੇ ਸਿੱਧ ਕਰਕੇ ਨਹੀਂ ਦਿਖਾਇਆ। ਇਹੀ ਕਾਰਨ ਆ ਅਸੀਂ ਸੰਸਾਰਕ ਕੰਟੈਂਟ, ਖਬਰਾਂ, ਫਿਲਮਾਂ, ਨਾਟਕਾਂ, ਚੇਟਕਾਂ ਨੂੰ ਜ਼ਿਆਦਾ ਦੇਖਦੇ ਹਾਂ, ਕਿਉਂਕਿ ਉਹਨਾਂ ਚੀਜ਼ਾਂ ਦੀ ਹੋਂਦ ਆਪਣੇ ਆਪ ਦੇ ਵਿੱਚ ਸੱਚ ਹੁੰਦੀ ਆ, ਆਪਣੇ ਆਪ ਦੇ ਵਿੱਚ ਕੰਪਲੀਟ ਹੁੰਦੀ ਆ। ਕਿਤੇ ਕੋਈ ਖਬਰ ਸੁਣਦੇ ਆਪਾਂ, ਕੋਈ ਘਟਨਾ ਹੋਈ ਆ ਤਾਂ ਆਪਣੇ ਆਪ ਦੇ ਵਿੱਚ ਕੰਪਲੀਟ ਹੁੰਦੀ ਆ, ਜਾਂ ਉਹਦਾ ਨੈਕਸਟ ਪਾਰਟ ਆਉਣਾ ਹੁੰਦਾ, ਕਿਤੇ ਨਾ ਕਿਤੇ ਉਹ ਆਪਣੇ ਆਪ ਦੇ ਵਿੱਚ ਕੰਪਲੀਟ ਜ਼ਰੂਰ ਹੁੰਦੀ ਆ। ਇਸੇ ਕਰਕੇ ਉਹ ਸਾਡੇ ਦਿਮਾਗ ਨੂੰ ਡਾਈਜੈਸਟ ਹੋ ਜਾਂਦੀ ਆ। ਇਸੇ ਕਰਕੇ ਜਿਹੜਾ ਪਰਮਾਤਮਾ ਦੇ ਸੰਬੰਧ 'ਚ ਕੰਟੈਂਟ ਆ, ਉਹਨੂੰ ਬਹੁਤ ਥੋੜ੍ਹੇ ਲੋਕ ਉਹਦੇ ਤੱਕ ਪਹੁੰਚ ਪਾਉਂਦੇ ਆ, ਕਿਉਂਕਿ ਪਰਮਾਤਮਾ ਨੂੰ ਕਿਸੇ ਨੇ ਲੈਬ 'ਚ ਸਿੱਧ ਕਰਕੇ ਨਹੀਂ ਦਿਖਾਇਆ। ਅਤੇ ਪਰਮਾਤਮਾ ਦੇ ਸੰਬੰਧ 'ਚ ਜੋ ਵੀ ਸਾਨੂੰ ਕੋਈ ਗੱਲਾਂ ਦੱਸ ਰਿਹਾ ਹੁੰਦਾ, ਉਹਦੀਆਂ ਗੱਲਾਂ ਦੇ ਨਾਲ ਨਾਲ ਅਸੀਂ ਉਹਦੀ ਰਹਿਣੀ ਬਹਿਣੀ ਜ਼ਰੂਰ ਦੇਖਦੇ ਹਾਂ, ਉਹਦਾ ਪਹਿਰਾਵਾ ਦੇਖਦੇ ਹਾਂ। ਜੇਕਰ ਸਾਡੇ ਫਿੱਟ ਨਾ ਆਇਆ ਤਾਂ ਵੀ ਪ੍ਰੋਬਲਮ ਹੋਈ, ਅਸੀਂ ਉਹਨੂੰ ਸਕਿੱਪ ਕਰ ਜਾਂਦੇ ਹਾਂ, ਉਹਦੀਆਂ ਗੱਲਾਂ ਵੱਲ ਜ਼ਿਆਦਾ ਧਿਆਨ ਨਹੀਂ ਜਾਂਦਾ। ਸੋ ਮੇਨਲੀ ਇਹੀ ਹੁੰਦਾ, ਕਿਉਂਕਿ ਅਸੀਂ ਬਾਹਰਮੁਖੀ ਹਾਂ, ਸੰਦੇਹ ਕਿਸੇ ਵੀ ਕਿਸਮ ਦਾ ਪੈਦਾ ਹੋ ਸਕਦਾ। ਸੋ ਐਸੇ ਸਰੋਤੇ ਹੁੰਦੇ ਆ ਜਿਹੜੇ ਸ਼ੁਰੂ ਸ਼ੁਰੂ 'ਚ ਬੜਾ ਪ੍ਰੇਮ ਦਿਖਾਉਂਦੇ ਆ, ਪਰ ਟਿਕ ਪਾਉਣਾ ਉਹਨਾਂ ਲਈ ਮੁਸ਼ਕਿਲ ਹੁੰਦਾ, ਕਿਉਂਕਿ ਐਪਿਸਟੇਮੋਲੋਜੀਕਲ ਦਾ ਜਿਹੜਾ ਸਮੱਸਿਆ ਜਿਹੜੀ ਉਹਦਾ ਹੱਲ ਅਜੇ ਤੱਕ ਵਿਗਿਆਨ ਕੋਲ ਵੀ ਨਹੀਂ। ਵਿਗਿਆਨ ਵੀ ਹਾਲੇ ਤੱਕ ਇਹੀ ਚੀਜ਼ ਦੇ ਵਿੱਚ ਫਸੀ ਹੋਈ ਆ, ਕਿਉਂਕਿ ਸ਼ੁਰੂ ਸ਼ੁਰੂ 'ਚ ਵਿਗਿਆਨ ਨੂੰ ਵੀ ਲੱਗਦਾ ਸੀ ਕਿ ਫਿਜ਼ਿਕਸ ਕਨਸੈਪਟ ਆ ਜਿਹੜਾ ਵੀ ਉਹ 60 ਦਿਨਾਂ ਦਾ ਕਨਸੈਪਟ ਆ। 60 ਦਿਨਾਂ ਦੇ ਬਾਅਦ ਜਿਹੜੀ ਪਰਮਾਤਮਾ ਦੇ ਸੰਬੰਧ ਦੇ ਵਿੱਚ ਧਾਰਨਾ ਬਣੀ ਹੋਈ ਆ, ਉਹਨੂੰ ਅਸੀਂ ਫਿਜ਼ਿਕਸ ਦੇ ਨਾਲ ਹਿੱਟ ਕਰ ਸਕਦੇ ਹਾਂ। ਸੋ ਇਹ ਨਹੀਂ ਹੋ ਪਾਇਆ। ਸੋ ਇੱਕ ਸੰਤ ਹੋਏ ਆ ਸੂਫੀ ਮੀਰਦਾਦ, ਆਪਣੇ ਸਰੋਤਿਆਂ ਨੂੰ ਬਚਨ ਕਰਦੇ ਕਰਦੇ ਇਹਨਾਂ ਨੇ ਬਹੁਤ ਮਜ਼ੇਦਾਰ ਬਚਨ ਕੀਤਾ।
ਕਹਿੰਦੇ ਆ, Speech is at best an honest lie, while silence is at worst naked verity. ਮਤਲਬ ਜੇ ਪਰਮਾਤਮਾ ਦੇ ਸੰਬੰਧ ਚ ਬੋਲਣਾ ਤਾਂ ਜ਼ਿਆਦਾ ਤੋਂ ਜ਼ਿਆਦਾ ਇਮਾਨਦਾਰੀ ਨਾਲ ਬੋਲਿਆ ਗਿਆ ਇੱਕ ਝੂਠ ਹੁੰਦਾ, ਜਦਕਿ ਮੌਨ ਰਹਿਣਾ ਇੱਕ ਨੰਗਾ ਸੱਚ ਆ। ਇਹ ਸੁਣ ਕੇ, ਮਤਲਬ ਇੰਨੀ ਗੱਲ ਸੁਣ ਕੇ ਉਹਨਾਂ ਦਾ ਇੱਕ ਸਿੱਖ ਬੋਲਿਆ, ਜੋ ਵੀ ਉਹਨਾਂ ਦੀਆਂ ਗੱਲਾਂ ਨੂੰ ਸੁਣਦਾ ਰਹਿੰਦਾ ਸੀ, ਜਿਵੇਂ ਤੁਸੀਂ ਸਾਡੇ ਚੈਨਲ ਦੇ ਨਾਲ ਜੁੜੇ ਹੋਏ ਹੋ। ਉਹ ਕਹਿੰਦਾ ਮਤਲਬ ਜੋ ਵੀ ਅੱਜ ਤੱਕ ਮੀਰਦਾਦ ਨੇ ਕਿਹਾ ਉਹ ਉਹਦੇ ਸ਼ਬਦ ਝੂਠੇ ਨੇ। ਇਹਦਾ ਮਤਲਬ ਮੀਰਦਾਦ ਕਹਿੰਦੇ ਹਾਂ, ਮੇਰੇ ਸ਼ਬਦ ਵੀ ਝੂਠ ਨੇ ਉਹਨਾਂ ਲਈ ਜਿਹੜੇ ਮੇਰੇ ਨਾਲ ਇੱਕਮਿੱਕ ਨਹੀਂ ਹੋ ਗਏ। ਜਦੋਂ ਤੁਸੀਂ ਮੇਰੇ ਨਾਲ ਇੱਕਮਿੱਕ ਹੋਵੋਗੇ ਤਾਂ ਹੀ ਮੇਰੇ ਉਚਾਰੇ ਹੋਏ ਸ਼ਬਦਾਂ ਦੇ ਪਿੱਛੇ ਜਿਹੜਾ ਛੁਪਿਆ ਹੋਇਆ ਸੱਚ ਆ, ਉਹਦੇ ਅਰਥਾਂ ਦਾ ਸਹੀ ਅਨੁਭਵ ਹੋ ਸਕੇਗਾ। ਸੋ ਅੱਜ ਮੇਰਾ ਇੱਥੇ ਨੀਚੇ ਆਸਣ ਲਾਉਣ ਦਾ ਮਕਸਦ ਵੀ ਇਹੀ ਆ, ਕਿਉਂਕਿ ਜਿਹੜੀਆਂ ਗੱਲਾਂ ਅਸੀਂ ਕਰਦੇ ਹਾਂ ਉਹਨਾਂ ਨੂੰ ਜਦੋਂ ਅਸੀਂ ਇੰਪਲੀਮੈਂਟ ਕਰਦੇ ਹਾਂ ਤੇ ਹੋਰਨਾਂ ਦੇ ਵਿੱਚ, ਸਰੋਤਿਆਂ ਦੇ ਵਿੱਚ ਤੇ ਦੇਖਣ ਵਾਲਿਆਂ ਦੇ ਵਿੱਚ ਉਤਸ਼ਾਹ ਫੇਰ ਹੀ ਪੈਦਾ ਹੁੰਦਾ। ਸੋ ਇੱਥੇ ਇਹ ਨਹੀਂ ਕਿ ਮੈਂ ਪਹਿਲਾਂ ਵੀ ਬਹੁਤ ਵੀਡੀਓਜ਼ ਦੇ ਵਿੱਚ ਦੱਸਿਆ ਕਿ ਮੈਂ ਆਪਣੇ ਆਪ ਨੂੰ ਰੀਪ੍ਰਜ਼ੈਂਟ ਨਹੀਂ ਕਰ ਰਿਹਾ। ਮੇਰਾ ਮਕਸਦ ਉਹ ਬਿਲਕੁਲ ਨਹੀਂ ਆ ਕਿ ਮੈਂ ਆਪਣੇ ਆਪ ਨੂੰ ਇੱਕ ਕੁਛ ਬਣਾ ਕੇ ਤੁਹਾਡੇ ਅੱਗੇ ਰੀਪ੍ਰਜ਼ੈਂਟ ਕਰ ਰਿਹਾ। ਮੇਰਾ ਮਕਸਦ ਸਿਰਫ ਇਹੀ ਆ ਕਿ ਮੈਂ ਵੀ ਧਿਆਨ ਕਰਾਂ, ਤੁਸੀਂ ਵੀ ਮੇਰੇ ਨਾਲ ਨਾਲ ਧਿਆਨ ਕਰੋ, ਤਾਂ ਕਿ ਅਸੀਂ ਇਸ ਜੀਵਨ ਦੇ ਜਿਹੜਾ ਅਲਟੀਮੇਟ ਟਰੁੱਥ ਆ ਉਹਨੂੰ ਜਾਣ ਸਕੀਏ, ਉਹਦੇ ਵਿੱਚ ਰਚ ਪਚ ਜਾਈਏ। ਕਿਉਂਕਿ ਬਾਹਰਮੁਖੀ ਸੰਸਾਰ 'ਤੇ ਦੇਖੀਏ ਜਿਹੜੀ ਅੱਜ ਬਹੁਤ ਜ਼ਿਆਦਾ ਗੰਭੀਰ ਸਮੱਸਿਆਵਾਂ ਨੇ, ਮੈਂ ਨਹੀਂ ਕਹਿ ਸਕਦਾ ਵੀ ਮੈਂ ਉਹਨਾਂ ਤੋਂ ਤੁਹਾਨੂੰ ਛੁਟਕਾਰਾ ਦਵਾ ਸਕਦਾ ਜਾਂ ਪਰਮੇਸ਼ਰ ਦੇ ਨਾਮ ਦੇ ਨਾਲ ਛੁਟਕਾਰਾ ਮਿਲ ਸਕਦਾ, ਕਿਉਂਕਿ ਬਾਹਰੀ ਤੌਰ 'ਤੇ ਜੇ ਮੋਟੀਵੇਸ਼ਨ ਦੇ ਨਾਲ ਜਾਂ ਕੁਛ ਕਰਿਆ ਵੀ ਜਾਵੇ, ਹੁਣ ਉਹ ਚੀਜ਼ ਨੂੰ ਬੈਕ ਲੈ ਕੇ ਜਾਣਾ ਬੜਾ ਮੁਸ਼ਕਿਲ ਆ। ਸਾਡਾ ਸਮਾਜ, ਸਾਡੀ ਦੁਨੀਆ ਇੱਕ ਐਸੇ, ਮੈਂ ਕਹਿ ਲਾਂ ਵੀ ਪਰਮਾਣੂ ਬੰਬ ਦੇ ਉੱਪਰ ਪੈਰ ਧਰੀ ਖੜ੍ਹੀ ਆ ਕਿ ਕਿਸੇ ਵੀ ਸਮੇਂ ਕੁਛ ਵੀ ਹੋ ਸਕਦਾ। ਇਸ ਕਰਕੇ ਜਿਹੜਾ ਸਾਨੂੰ ਮਾਨਸ ਜਨਮ ਮਿਲਿਆ, ਇਹਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਵੀ ਸਾਨੂੰ ਪਰਮਾਤਮਾ ਦੇ ਸੰਬੰਧ 'ਚ ਸਮਝ ਪੈਂਦੀ ਆ ਤੇ ਸਭ ਤੋਂ ਪਹਿਲਾ ਕਰਮ ਇਹੀ ਕਰੋ ਕਿ ਤੁਸੀਂ ਧਿਆਨ ਕਰਨਾ ਸ਼ੁਰੂ ਕਰੋ ਤੇ ਆਪਣੇ ਅੰਤਰਮੁਖੀ ਹੋ ਜਾਓ। ਸੋ ਆਪਾਂ ਵੀ ਇਸ ਸਟੇਟ ਦੇ ਵਿੱਚ ਬੈਠ ਜਾਣਾ ਤੇ ਜਿੰਨਾ ਵੀ ਹੋ ਸਕਿਆ ਮੈਂ ਤੁਹਾਨੂੰ ਕਰਕੇ ਦਿਖਾ ਦਿੰਦਾ। ਸਭ ਤੋਂ ਪਹਿਲਾਂ ਵੀ ਘਰ ਦੇ ਇੱਕ ਐਸੇ ਕੋਨੇ ਦੇ ਵਿੱਚ ਬੈਠ ਜਾਣਾ ਜਿੱਥੇ ਤੁਹਾਨੂੰ ਕੋਈ ਡਿਸਟਰਬ ਨਾ ਕਰੇ, ਤੇ ਜ਼ਿਆਦਾ ਸੇ ਜ਼ਿਆਦਾ ਅੱਧਾ ਪੌਣਾ ਘੰਟਾ, ਮੈਂ ਜ਼ਿਆਦਾ ਕਹਿ ਤਾ ਵੈਸੇ, ਪਹਿਲਾਂ ਪਹਿਲਾਂ ਤੁਸੀਂ 10 ਮਿੰਟ ਕਰਨਾ।
ਸੋ ਆਪਣੀ ਪਿੱਠ ਦੇ ਨੀਚੇ ਕੋਈ ਗੱਦੀ ਵਗੈਰਾ ਰੱਖ ਲਓ ਤਾਂ ਕਿ ਜਿਹੜੀ ਤੁਸੀਂ ਆਪਣੀ ਬੈਕ ਨੂੰ ਸਿੱਧੀ ਰੱਖਣਾ, ਉਹਦੇ 'ਤੇ ਤੁਹਾਡਾ ਜ਼ਿਆਦਾ ਬਲ ਨਾ ਲੱਗੇ ਸ਼ੁਰੂ ਸ਼ੁਰੂ ਦੇ ਵਿੱਚ, ਕਿਉਂਕਿ ਫਿਰ ਤੁਹਾਡਾ ਜਿਹੜਾ ਮਨ ਹੈਗਾ ਉਹ ਟਿਕ ਨਹੀਂ ਪਾਉਂਦਾ, ਉਹ ਤੁਹਾਨੂੰ ਤੁਹਾਡੀ ਬਾਡੀ ਦੀ ਜਿਹੜੀ ਐਡਜਸਟਮੈਂਟ ਦੇ ਵਿੱਚ ਹੀ ਲੱਗਿਆ ਰਹਿੰਦਾ। ਸੋ ਕੋਸ਼ਿਸ਼ ਕਰਦੇ ਹਾਂ ਤੁਸੀਂ ਵੀ, ਅਤੇ ਕੋਸ਼ਿਸ਼ ਕਰੋ ਸਰੀਰ ਦੇ ਕੱਪੜੇ, ਘੜੀਆਂ ਵਗੈਰਾ ਇਹੋ ਜਿਹੀਆਂ ਚੀਜ਼ਾਂ ਤੁਸੀਂ ਉਤਾਰ ਦੇਣੀਆਂ ਨੇ, ਕਿਉਂਕਿ ਗੁਰੂ ਨਾਨਕ ਸਾਹਿਬ ਦਾ ਵੀ ਬਚਨ ਆ, ਜਿਤ ਖਾਧੈ ਤਨ ਪੀੜੀਐ ਮਨ ਮੈਂ ਚੱਲੈ ਵਿਕਾਰ। ਜਿੰਨਾ ਤਨ ਤੁਹਾਡਾ ਮਤਲਬ ਖੁੱਲ੍ਹਾ ਹੋਊ, ਹਵਾਦਾਰ ਹੋਊ, ਉਨਾ ਜ਼ਿਆਦਾ ਬੈਟਰ ਆ। ਸਿਰ 'ਤੇ ਵੀ ਇਹ ਮੇਰਾ ਪਰਪਸ ਸੀਗਾ ਪਗੜੀ ਰੱਖ ਕੇ ਵੀਡੀਓ ਬਣਾਉਣ ਦਾ। ਤੁਸੀਂ ਜਦੋਂ ਬੈਠਣਾ, ਤੁਸੀਂ ਪਗੜੀ ਆਪਣੀ ਆਰਾਮ ਦੇ ਨਾਲ ਆਪਣੇ ਸੀਸ ਤੋਂ ਉਤਾਰ ਵੀ ਸਕਦੇ ਹੋ ਅਤੇ ਜੇ ਤੁਹਾਨੂੰ ਕੰਫਰਟੇਬਲ ਲੱਗਦਾ ਤਾਂ ਤੁਸੀਂ ਰੱਖ ਵੀ ਸਕਦੇ ਹੋ। ਸੋ ਸਭ ਤੋਂ ਪਹਿਲਾਂ ਇਸ ਸਟੇਟ ਦੇ ਵਿੱਚ ਬੈਠ ਜਾਣਾ। ਜ਼ਿਆਦਾ ਕੋਈ ਇਸ ਸਟੇਟਸ ਦੇ ਵਿੱਚ ਜਿਹੜੀ ਫਿਜ਼ੀਕਲ ਸਟੇਟ ਦੇ ਵਿੱਚ ਧਿਆਨ ਵੀ ਨਹੀਂ ਦੇਣਾ ਇੰਨਾ ਜ਼ਿਆਦਾ ਕਿ ਮੈਂ ਇੱਦਾਂ ਨਹੀਂ ਬੈਠਾ, ਉੱਦਾਂ ਨਹੀਂ, ਜਿਵੇਂ ਵੀ ਤੁਹਾਨੂੰ ਕੰਫਰਟੇਬਲ ਲੱਗਦਾ ਤੁਸੀਂ ਬੈਠੋ ਅਤੇ ਮੌਨ ਹੋਣ ਦੀ ਜਿਹੜੀ ਕੋਸ਼ਿਸ਼ ਕਰੋ। ਰਸਨਾ ਦੇ ਨਾਲ ਕਈ ਵਾਰੀ ਸਾਡੇ ਪਿੰਡਾਂ ਦੇ ਲੋਕ ਨਹੀਂ ਜਪ ਸਕਦੇ ਜਾਂ ਘਰਾਂ ਦਾ ਮਾਹੌਲ ਇਸ ਤਰ੍ਹਾਂ ਦਾ ਹੁੰਦਾ ਕਿ ਘਰ ਦੇ ਵਿੱਚ ਅਸੀਂ ਆਪਣੀ ਦਿੱਖ ਉਹੋ ਜਿਹੀ ਬਣਾਈ ਹੁੰਦੀ ਆ ਜਾਂ ਘਰਦਿਆਂ ਸਾਹਮਣੇ ਅਸੀਂ ਨਹੀਂ ਜਪ ਸਕਦੇ, ਸੰਗਦੇ ਹੁੰਦੇ ਹਾਂ ਨਾ। ਸੋ ਕੋਸ਼ਿਸ਼ ਕਰੋ ਇਹੀ, ਜਿਵੇਂ ਵੀ ਤੁਹਾਨੂੰ ਕੰਫਰਟੇਬਲ ਲੱਗਦਾ, ਮੌਨ ਹੋਣਾ, ਮੌਨ ਹੋ ਕੇ ਵਾਹਿਗੁਰੂ ਵਾਹਿਗੁਰੂ ਦਾ ਸਿਮਰਨ ਆਪਣੇ ਅੰਦਰ ਸੁਣੋ ਅਤੇ ਰਸਨਾ ਦੇ ਨਾਲ ਜਪ ਸਕਦੇ ਹੋ ਤਾਂ ਇੱਕ ਰਿਦਮ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੀ ਜਾਓ। ਸੋ ਮੈਂ ਮੌਨ ਵਾਲੇ ਧਿਆਨ ਦੀ ਤੁਹਾਨੂੰ ਜਿਹੜੀ ਅਵਸਥਾ ਦਿਖਾ ਦਿੰਦਾ।
ਸੋ ਇਸ ਤਰ੍ਹਾਂ ਦੇ ਨਾਲ ਤੁਸੀਂ ਜਿਹੜਾ ਸਵਾਸਾਂ ਦੀ ਜਿਹੜੀ ਕਿਰਿਆ ਕਰਨੀ ਆ, ਉਹ ਇਹ ਹੈ ਕਿ ਤੁਸੀਂ ਕੋਸ਼ਿਸ਼ ਕਰੋ ਜੇ ਤੁਹਾਡਾ ਪੇਟ ਡਿਸਟਰਬ ਨਹੀਂ, ਕਿਉਂਕਿ ਅੱਜ ਕੱਲ੍ਹ ਦੇ ਖਾਣ ਪਾਣ ਐਸੇ ਨੇ ਪੇਟ ਸਾਡਾ ਡਿਸਟਰਬ ਹੁੰਦਾ, ਫਿਰ ਤਾਂ ਤੁਸੀਂ ਕੋਸ਼ਿਸ਼ ਰੱਖੋ ਆਪਣੇ ਪਹਿਲਾਂ ਬਾਡੀ ਨੂੰ ਸੈੱਟ ਕਰਨ ਦੀ, ਅਤੇ ਲੰਮਾ ਸਾਹ ਕੋਸ਼ਿਸ਼ ਕਰੋ ਖਿੱਚਣ ਦੀ ਜਿੰਨਾ ਵੀ ਹੋ ਸਕਦਾ, ਅਤੇ ਉਹਨੂੰ ਇੱਕ ਵਾਰੀ ਪੌਜ਼ ਕਰੋ, ਆਪਣੇ ਅੰਦਰ ਸਟੋਪ ਕਰੋ, ਰੋਕੋ, ਫਿਰ ਉਹਨੂੰ ਹੌਲੀ ਹੌਲੀ ਛੱਡਦੇ ਜਾਓ, ਅਤੇ ਜਦੋਂ ਬਿਲਕੁਲ ਅਖੀਰ 'ਤੇ ਰਹਿ ਗਿਆ ਉਹਨੂੰ ਇੱਕੋ ਦਮ ਬਾਹਰ ਕੱਢ ਸਕਦੇ ਹੋ ਤੁਸੀਂ। ਇਸ ਤਰ੍ਹਾਂ ਕਰੋ।
ਨਾਨਕ ਨਾਮ ਜੀਓ ਆਕਾਰ।
ਸੋ ਇਸ ਤਰ੍ਹਾਂ ਦੇ ਨਾਲ ਤੁਸੀਂ ਜਿਹੜਾ ਸਵਾਸਾਂ ਦੀ ਜਿਹੜੀ ਕਿਰਿਆ ਕਰਨੀ ਆ, ਉਹ ਇਹ ਹੈ ਕਿ ਤੁਸੀਂ ਕੋਸ਼ਿਸ਼ ਕਰੋ ਜੇ ਤੁਹਾਡਾ ਪੇਟ ਡਿਸਟਰਬ ਨਹੀਂ, ਕਿਉਂਕਿ ਅੱਜ ਕੱਲ੍ਹ ਦੇ ਖਾਣ ਪਾਣ ਐਸੇ ਨੇ ਪੇਟ ਸਾਡਾ ਡਿਸਟਰਬ ਹੁੰਦਾ, ਫਿਰ ਤਾਂ ਤੁਸੀਂ ਕੋਸ਼ਿਸ਼ ਰੱਖੋ ਆਪਣੇ ਪਹਿਲਾਂ ਬਾਡੀ ਨੂੰ ਸੈੱਟ ਕਰਨ ਦੀ, ਅਤੇ ਲੰਮਾ ਸਾਹ ਕੋਸ਼ਿਸ਼ ਕਰੋ ਖਿੱਚਣ ਦੀ ਜਿੰਨਾ ਵੀ ਹੋ ਸਕਦਾ, ਅਤੇ ਉਹਨੂੰ ਇੱਕ ਵਾਰੀ ਪੌਜ਼ ਕਰੋ, ਆਪਣੇ ਅੰਦਰ ਸਟੋਪ ਕਰੋ, ਰੋਕੋ, ਫਿਰ ਉਹਨੂੰ ਹੌਲੀ ਹੌਲੀ ਛੱਡਦੇ ਜਾਓ, ਅਤੇ ਜਦੋਂ ਬਿਲਕੁਲ ਅਖੀਰ 'ਤੇ ਰਹਿ ਗਿਆ ਉਹਨੂੰ ਇੱਕੋ ਦਮ ਬਾਹਰ ਕੱਢ ਸਕਦੇ ਹੋ ਤੁਸੀਂ। ਇਸ ਤਰ੍ਹਾਂ ਕਰੋ।
ਨਾਨਕ ਨਾਮ ਜੀਓ ਆਕਾਰ। ਸਦਾ ਸਿਫਤ ਪਾਏ ਜੀਉ ਸਦਾ ਸਿਫਤ ਪਾਏ। ਨਾਮ ਗੁਰੂ ਗਵਾਰ ਤੇਰਾ ਜੀਉ ਸ਼ਬਦ ਮਨ ਵਸਾਏ। ਮਾਇ ਕਾ ਬ੍ਰਹਮ ਤੇਰਾ ਜੀਉ ਵਡ ਮਾਰਗ ਪਾਏ।
ਚਉ ਮਾਰਗ ਪਾਏ ਸਤਿਗੁਰ ਪਾਏ, ਨਾਨਕ ਆਪ ਗਵਾਏ। ਹਰ ਵੇਖਾ ਸਤਿਗੁਰ ਆਪੇ ਜੀਉ, ਸਤਿਗੁਰ ਕਰਮੀ ਕਮਾਏ। ਜਿਨੋ ਹਰ ਜੀਉ ਕਰੇ ਕਿਰਪਾ, ਸਦਾ ਹਰ ਸੇ ਗੁਣ ਗਾਏ। ਨਾਨਕ ਨਾਮ ਸਿਰ ਬਿਰਲਾਹਾ, ਸਭਨਾ ਦਾ ਆਪ ਰਜਾਏ। ਰਾਗ ਗਉੜੀ ਪੰਥ ਮਹੱਲਾ ਪੰਜਵਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਜੇ ਮਨ ਰਾਗ ਪਿਆ ਜੀਉ, ਤਉ ਵੇਖਾ ਪ੍ਰਭ ਆਪੇ। ਜੇ ਜੀਵ ਸਦਾ ਜੀਵ, ਤਉ ਪੁਰਖ ਜਾਪੇ। ਸਤਿਗੁਰ ਦਾਤਾ ਏਕ ਈਸ਼ਰ, ਚਉ ਮਹਿ ਤੁਮੇ ਓੜੀਜੀਆਂ। ਕਰ ਕਰ ਸੇਵਾ ਵੀ ਕਰਨੀ, ਮਨੁ ਆਪ ਵਰਤਨ ਜਾਣੀਆਂ। ਪਾਪ ਪਾਪ ਸੰਤ ਰੀਤ ਕਰੈ, ਤਉ ਮੂਰਖ ਨ ਰਾਪੇ। ਨਾਨਕ ਕਰਮ ਜੀਉ ਕਿਆ ਪੁੱਛ, ਨਹੀਂ ਅਵਰ ਆਪੇ। ਇਕ ਜਨਮ ਕਰਮ ਜੀਉ ਬਿਨਵੰਤ ਪਿਆਰੇ, ਤੇਰਾ ਕਰਮ ਲੋਚੇ, ਅਜੇ ਤੁਧ ਕਰਮ ਹਮਾਰੇ। ਕਰ ਦਰਬਾਰੇ ਹੁਕਮ ਹੋਈ, ਲਾਗ ਸੰਤੈ ਜੀਏ। ਗੁਣਵੰਤ ਨਾਨਕ ਹਰ ਦਰਗਾਹ, ਸਭ ਸੰਤ ਜਨ ਸੇਏ। ਤੇਰੇ ਨਾਨਕ ਤਿਸੈ ਦਾਤੇ, ਸੰਤ ਸ੍ਰੀ ਪਿਆਰੇ। ਬਿਨਵੰਤ ਨਾਨਕ ਦੇ ਆਧਾਰੇ, ਕਰ ਆਵੋ ਨਾਮ ਪਿਆਰੇ। ਤਉ ਮਨ ਅਸੀਸ ਤਉ ਤਨ ਰਾਖੀ, ਅਸੀਸ ਵੇਖਾ। ਤਉ ਚਰਨ ਅਸੀਸ ਮੀਤ ਪਿਆਰੇ, ਤਉ ਦੇਖ ਅਦੇਖਾ। ਹਰ ਦਾਤਾ ਅਸੀਸ ਸਦਾ ਗੁਰ ਕੋ ਸਤਿਗੁਰ ਰੂਪ ਛਾਇਆ। ਬਿਨਵੰਤ ਏਕੈ ਵਾਰੇ, ਜਿਨ ਗੁਰ ਗੁਣ ਕਾਇਆ। ਜਿਨ ਹਰਿ ਗੁਣ ਵਸੈ, ਸਭ ਦੇਖੇ ਕਰੈ ਆਦੇਸਾ। ਬਿਨਵੰਤ ਨਾਨਕ ਸੰਤ ਜਨ ਲਏ ਬੜੇ ਫਲ ਜੈਸਾ। ਜੀਉ ਮਨ ਆਨੰਦ ਭਇਆ, ਜੀਉ ਵਜੀ ਵਧਾਈ। ਕਰ ਲਾਭ ਆਰਾਧਿਆ, ਤਉ ਕੀਤਾ ਵਿਦਾਈ। ਮਿਲਿਆ ਕਰ ਲਾਲ ਗੋਪਾਲ, ਸਤਿਗੁਰ ਸਖੀ ਅੰਦਰ ਗਾਇਆ। ਤਉ ਨੀਚ ਬੰਧਪਾ ਰਾਖੇ, ਮਿਲਿਆ ਰੂਪ ਰਾਮ ਸਵਾਇਆ। ਅਨੰਦ ਵਾਜੇ ਵਜੇ ਕਰ ਬਖਸ਼ ਸੰਤ ਸੇਵੇ ਸਾਈ। ਬਿਨਵੰਤ ਨਾਨਕ ਕਿਰਤ ਕਰੈ, ਹਰ ਮਿਲਿਆ ਸੰਤ ਪਿਤ ਜਾਈ। ਜਪੁ ਮਹੱਲਾ ਪੰਜਵਾਂ। ਗੁਰ ਤੇ ਪਿੱਛੇ ਗੁਰ ਦਰਸ਼ਨ ਪ੍ਰਸਾਦਾ, ਮੋਖ ਮਿਲੇ ਜਿਨ ਦੁਆਰ ਜੀਉ ਸੰਤ ਸਭ ਕਾਲਾ। ਹਰ ਧੰਦਾ ਵਪਾਰ।
ਹੌਲੀ ਹੌਲੀ ਆਪਣੀ ਅੱਖਾਂ ਖੋਲ੍ਹੋ। ਸੋ ਇਸ ਸਟੇਟ ਦੇ ਵਿੱਚ ਤੁਸੀਂ ਬੈਠਣਾ ਤੇ ਬੈਠ ਕੇ ਇਹ ਨਹੀਂ ਕਿ ਇੱਥੇ ਤੁਹਾਡੇ ਸਵਾਲ ਪੈਦਾ ਹੋਣਗੇ ਵੀ ਸੋਚਣਾ ਕੀ ਹੈ, ਬੋਲਣਾ ਕੀ ਹੈ, ਆਪਣੇ ਅੰਦਰ ਕੀ। ਤੁਸੀਂ ਆਪਣੇ ਅੰਦਰੋਂ ਵਾਹਿਗੁਰੂ ਵਾਹਿਗੁਰੂ ਦੀ ਆਵਾਜ਼ ਜਿੱਦਾਂ ਆਪਾਂ ਮਨ 'ਚ ਕਰਦੇ ਹਾਂ ਉੱਦਾਂ ਕਰਨੀ ਆ।
ਤੇ ਬਾਹਰਲੀਆਂ ਆਵਾਜ਼ਾਂ ਜਿਹੜੀਆਂ ਕੰਨਾਂ ਰਾਹੀਂ ਸੁਣਦੀਆਂ ਨੇ ਤੁਹਾਨੂੰ, ਇਹਨਾਂ ਨੂੰ ਜ਼ਬਰਦਸਤੀ ਬੰਦ ਨਹੀਂ ਕਰਨਾ ਜਾਂ ਜ਼ਬਰਦਸਤੀ ਆਪਣੇ ਵਿਜ਼ਨ ਨੂੰ ਸਟਾਪ ਨਹੀਂ ਕਰਨਾ। ਮਨ ਤੁਹਾਡਾ ਇੱਧਰ ਉੱਧਰ ਜਾਊਗਾ ਤਾਂ ਉਹਦੇ ਨਾਲ ਕੋਈ ਇਸ਼ੂ ਨਹੀਂ। ਸ਼ੁਰੂਆਤੀ ਜਿਹੜਾ ਦੌਰ ਆ ਇਹ ਚੱਲਦਾ ਰਹੂਗਾ ਸਾਰਾ ਕੁਛ, ਤੇ ਹੌਲੀ ਹੌਲੀ ਮਨ ਜਿਹੜਾ ਹੈਗਾ ਮੌਨ ਦੀ ਦਸ਼ਾ 'ਚ ਜਾਊਗਾ, ਹੌਲੀ ਹੌਲੀ ਮਨ ਚੁੱਪ ਕਰੂਗਾ। ਤੇ ਕਈ ਵਾਰੀ ਤੁਹਾਨੂੰ ਇੱਧਰਲੀ ਸਾਈਡ ਤੋਂ, ਰਾਈਟ ਸਾਈਡ ਤੋਂ ਤੁਹਾਡੇ ਕੋਈ ਪ੍ਰਕਾਸ਼ ਵਗੈਰਾ ਵੀ ਹੋਇਆ ਤਾਂ, ਜਾਂ ਤੁਹਾਨੂੰ ਕੋਈ ਕੁਛ ਸੁਣਿਆ ਤਾਂ ਉਹਨੂੰ ਤੁਸੀਂ ਆਖਰੀ ਸਟੇਜ ਜਾਂ ਮਤਲਬ ਇੰਨੇ ਉਤਸ਼ਾਹਿਤ ਨਾ ਹੋ ਜਾਣਾ ਵੀ ਸਾਨੂੰ ਕੁਛ ਅਵਸਥਾ ਪ੍ਰਾਪਤ ਹੋਈ ਆ। ਉਹਨੂੰ ਸਹਿਜ ਰੱਖਣਾ, ਉਹਨੂੰ ਖੋਣ ਨਾ ਦੇਣਾ, ਉਹਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਨਾ। ਸੋ ਆਪਾਂ ਜਿਹੜਾ ਮੈਡੀਟੇਸ਼ਨ ਕਰਨਾ, ਇਹ ਸਿਰਫ ਬਾਡੀ ਨੂੰ ਫਿੱਟ ਰੱਖਣ ਲਈ, ਮਾਨਸਿਕ ਸੰਤੁਲਨ ਨੂੰ ਫਿੱਟ ਰੱਖਣ ਲਈ ਨਹੀਂ ਕਰਨਾ। ਅਸੀਂ ਉਸ ਅਕਾਲ ਪੁਰਖ ਨੂੰ ਇਸ ਜੀਵਨ ਦੇ ਵਿੱਚ ਜਾਣਨਾ, ਇਸ ਜੀਵਨ ਦੇ ਵਿੱਚ ਪਰਮਾਤਮਾ ਨੂੰ ਪਾਉਣਾ, ਤਾਂ ਕਰਕੇ ਇਹ ਮੈਡੀਟੇਸ਼ਨ ਆਪਾਂ ਆਰੰਭ ਕੀਤੀ ਹੈ। ਸੋ ਇਹ ਹਰ ਇੱਕ ਵੀਡੀਓ ਦੇ ਵਿੱਚ ਕੋਸ਼ਿਸ਼ ਕਰਿਆ ਕਰਾਂਗੇ ਤੁਹਾਨੂੰ ਥੋੜ੍ਹੀ ਥੋੜ੍ਹੀ ਅਵਸਥਾ ਦੱਸਣ ਦੀ, ਤੇ ਤੁਸੀਂ ਇਸ ਚੀਜ਼ ਨੂੰ ਡੇਲੀ ਕਰਨਾ ਜਦੋਂ ਤੁਹਾਨੂੰ ਕੰਫਰਟੇਬਲ ਲੱਗੇ, ਅੰਮ੍ਰਿਤ ਵੇਲੇ ਲੱਗੇ, ਬਹੁਤ ਵਧੀਆ ਗੱਲ ਆ, ਬਹੁਤ ਹੀ ਵਧੀਆ ਫਾਇਦਾ ਮਿਲੂਗਾ ਤੁਹਾਨੂੰ। ਰਾਤ ਨੂੰ 10 ਤੋਂ 11-12 ਦੇ ਵਿੱਚ ਕਰਨਾ ਤਾਂ ਉਹ ਵੀ ਬਹੁਤ ਵਧੀਆ ਤੁਹਾਨੂੰ ਇਸ ਚੀਜ਼ ਦਾ ਫਾਇਦਾ ਮਿਲੂਗਾ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਮੈਂ ਉਮੀਦ ਕਰਦਾ ਤੁਸੀਂ ਮੇਰੇ ਨਾਲ ਇਸ ਵੀਡੀਓ ਦੇ ਵਿੱਚ ਧਿਆਨ ਜ਼ਰੂਰ ਕੀਤਾ ਹੋਣਾ। ਸੋ ਨਵੀਂ ਵੀਡੀਓ ਦੇ ਵਿੱਚ ਆਪਾਂ ਹੋਰ ਵੀ ਧਿਆਨ ਦੀਆਂ ਗਹਿਰਾਈਆਂ ਜਿਹੜੀਆਂ ਧਿਆਨ ਦੀਆਂ ਗੱਲਾਂ ਬਾਤਾਂ ਆਪਾਂ ਕਰਦੇ ਰਹਾਂਗੇ। ਤਦ ਤੱਕ ਲਈ ਦਿਓ ਇਜਾਜ਼ਤ, ਦੇਖਦੇ ਰਹੋ Sindh Studio. ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।